ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਮੈਂ ਜਿਹੜਾ ਗੀਤ ਸੁਣਾ ਰਹੀ ਹਾਂ, ਇਹ ਇੱਕ ਗਿੱਧੇ ਦਾ ਤਮਾਸ਼ਾ ਹੈ। ਹੈ ਤਾਂ ਛੋਟਾ ਹੀ, ਇਹਨੂੰ ਸੁਣਿਓ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਇਸ ਪਿਆਰੇ ਜਿਹੇ ਤਮਾਸ਼ੇ ਦਾ। ਸ਼ਾਰਾ ਰਾਰਾ ਸ਼ਾਰਾ ਰਾਰਾ ਹੋਵੇ ਨੀ ਗੱਡੀ ਦੇ ਵਿੱਚ, ਸ਼ਾਰਾ ਰਾਰਾ ਸ਼ਾਰਾ ਰਾਰਾ ਹੋਵੇ ਨੀ ਗੱਡੀ ਦੇ ਵਿੱਚ, ਸ਼ਾਰਾ ਰਾਰਾ ਸ਼ਾਰਾ ਰਾਰਾ ਹੋਵੇ ਨੀ ਗੱਡੀ ਦੇ ਵਿੱਚ, ਸ਼ਾਰਾ ਰਾਰਾ ਸ਼ਾਰਾ ਰਾਰਾ ਹੋਵੇ ਨੀ ਗੱਡੀ ਦੇ ਵਿੱਚ। ਚਲਦੀ ਚਲਦੀ ਗੱਡੀ ਵਿੱਚ ਸਿੱਖ ਆ ਕੇ ਬਹਿ ਗਿਆ, ਸਤਨਾਮ ਸਤਨਾਮ ਹੋਵੇ ਨੀ ਗੱਡੀ ਦੇ ਵਿੱਚ, ਵਾਹਿਗੁਰੂ ਵਾਹਿਗੁਰੂ ਹੋਵੇ ਨੀ ਗੱਡੀ ਦੇ ਵਿੱਚ, ਸ਼ਾਰਾ ਰਾਰਾ ਸ਼ਾਰਾ ਰਾਰਾ ਹੋਵੇ ਨੀ ਗੱਡੀ ਦੇ ਵਿੱਚ, ਸ਼ਾਰਾ ਰਾਰਾ ਸ਼ਾਰਾ ਰਾਰਾ ਹੋਵੇ ਨੀ ਗੱਡੀ ਦੇ ਵਿੱਚ। ਚਲਦੀ ਚਲਦੀ ਗੱਡੀ ਦੇ ਵਿੱਚ ਪੰਡਤ ਆ ਕੇ ਬਹਿ ਗਿਆ, ਚਲਦੀ ਚਲਦੀ ਗੱਡੀ ਦੇ ਵਿੱਚ ਪੰਡਤ ਆ ਕੇ ਬਹਿ ਗਿਆ। ਹਰੇ ਰਾਮ ਹਰੇ ਰਾਮ ਹੋਵੇ ਨੀ ਗੱਡੀ ਦੇ ਵਿੱਚ, ਹਰੇ ਰਾਮ ਹਰੇ ਰਾਮ ਹੋਵੇ ਨੀ ਗੱਡੀ ਦੇ ਵਿੱਚ, ਹਰੇ ਰਾਮ ਹਰੇ ਰਾਮ ਹੋਵੇ ਨੀ ਗੱਡੀ ਦੇ ਵਿੱਚ, ਸ਼ਾਰਾ ਰਾਰਾ ਸ਼ਾਰਾ ਰਾਰਾ ਹੋਵੇ ਨੀ ਗੱਡੀ ਦੇ ਵਿੱਚ, ਸ਼ਾਰਾ ਰਾਰਾ ਸ਼ਾਰਾ ਰਾਰਾ ਹੋਵੇ ਨੀ ਗੱਡੀ ਦੇ ਵਿੱਚ। ਚਲਦੀ ਚਲਦੀ ਗੱਡੀ ਦੇ ਵਿੱਚ ਮੁਸਲਮਾਨ ਬਹਿ ਗਿਆ, ਚਲਦੀ ਚਲਦੀ ਗੱਡੀ ਦੇ ਵਿੱਚ ਮੁਸਲਮਾਨ ਬਹਿ ਗਿਆ। ਅੱਲਾਹੂ ਅੱਲਾਹੂ ਹੋਵੇ ਨੀ ਗੱਡੀ ਦੇ ਵਿੱਚ, ਅੱਲਾਹੂ ਅੱਲਾਹੂ ਹੋਵੇ ਨੀ ਗੱਡੀ ਦੇ ਵਿੱਚ, ਅੱਲਾਹੂ ਅੱਲਾਹੂ ਹੋਵੇ ਨੀ ਗੱਡੀ ਦੇ ਵਿੱਚ, ਸ਼ਾਰਾ ਰਾਰਾ ਸ਼ਾਰਾ ਰਾਰਾ ਹੋਵੇ ਨੀ ਗੱਡੀ ਦੇ ਵਿੱਚ, ਸ਼ਾਰਾ ਰਾਰਾ ਸ਼ਾਰਾ ਰਾਰਾ ਹੋਵੇ ਨੀ ਗੱਡੀ ਦੇ ਵਿੱਚ। ਚਲਦੀ ਚਲਦੀ ਗੱਡੀ 'ਚ ਈਸਾਈ ਆ ਕੇ ਬਹਿ ਗਿਆ, ਚਲਦੀ ਚਲਦੀ ਗੱਡੀ 'ਚ ਈਸਾਈ ਆ ਕੇ ਬਹਿ ਗਿਆ। ਹੱਲੇਲੂਇਆ ਹੱਲੇਲੂਇਆ ਹੋਵੇ ਨੀ ਗੱਡੀ ਦੇ ਵਿੱਚ, ਹੱਲੇਲੂਇਆ ਹੱਲੇਲੂਇਆ ਹੋਵੇ ਨੀ ਗੱਡੀ ਦੇ ਵਿੱਚ, ਹੱਲੇਲੂਇਆ ਹੱਲੇਲੂਇਆ ਹੋਵੇ ਨੀ ਗੱਡੀ ਦੇ ਵਿੱਚ, ਸ਼ਾਰਾ ਰਾਰਾ ਸ਼ਾਰਾ ਰਾਰਾ ਹੋਵੇ ਨੀ ਗੱਡੀ ਦੇ ਵਿੱਚ, ਸ਼ਾਰਾ ਰਾਰਾ ਸ਼ਾਰਾ ਰਾਰਾ ਹੋਵੇ ਨੀ ਗੱਡੀ ਦੇ ਵਿੱਚ।